ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣੇ ਨਾਲ YouTube ਤੇ Facebook ਤੇ ਜੁੜਿਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਘੋੜੀ ਲੈ ਕੇ ਆਏ ਹਾਂ ਤੇ ਇਹ ਘੋੜੀ ਬਾਰੇ ਆਪਾਂ ਫੁੱਲ ਜਾਣਕਾਰੀ, ਕਿਹੜੇ ਘੋੜੇ ਤੋਂ ਗੱਭਣ, ਕਿੰਨੇ ਟਾਈਮ ਦੀ ਗੱਭਣ, ਕਿਹੜਾ ਏਰੀਆ ਬਾਈ ਯਾਰ ਕਹਿੰਦਾ, ਕੀ ਮੁੱਲ ਕਰਦੇ ਆ ਮਾਲਕ ਵੀਰ, ਕੀ ਉਮਰ ਆ ਤੇ ਕੀ ਹਾਈਟ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਦਿੱਤਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਫ੍ਰੀ ਵਿੱਚ ਐਡ ਕਰਵਾ ਸਕਦੇ ਹੋ। ਤੇ ਇਹ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਆਜੋ ਗੱਲ ਕਰਦੇ ਹਾਂ ਆਪਾਂ ਘੋੜੀ ਬਾਰੇ। ਇਹਦੀ ਉਮਰ ਮਾਲਕ ਵੀਰਾਂ ਨੇ ਛੇ ਸਾਲ ਦੱਸੀ ਆ, ਇਕਾਹਠ ਪਲੱਸ ਹਾਈਟ ਆ ਫੱਟੀ ਵਾਲੀ ਤੇ ਬਾਲ ਭੌਰੀਆਂ ਦੀ ਕਲੀਅਰ ਆ, ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਬਹੁਤ ਸੋਹਣੇ ਮਾਰਵਾੜੀ ਘੋੜੇ ਤੋਂ, ਪੰਜ ਕਲਿਆਣ ਘੋੜਾ ਬਹੁਤ ਸੋਹਣਾ, ਉਸ ਘੋੜੇ ਤੋਂ ਗੱਭਣ। ਤੇ ਉਦੋਂ ਪਹਿਲਾਂ ਇਹ ਨੁਕਰੇ ਘੋੜੇ ਤੋਂ ਸੂਈ ਸੀਗੀ, ਬਹੁਤ ਸੋਹਣੀ ਨੁਕਰੀ ਵਛੇਰੀ ਦਿੱਤੀ ਆ। ਤੇ ਉਦੋਂ ਪਹਿਲਾਂ ਇੱਕ ਮਾਰਵਾੜੀ ਘੋੜੇ ਤੋਂ ਸੂਈ ਸੀ, ਉਦੋਂ ਬਹੁਤ ਸੋਹਣੀ ਮਾਰਵਾੜੀ ਵਛੇਰੀ ਦਿੱਤੀ ਸੀ। ਕਹਿਣ ਦਾ ਮਤਲਬ ਆ ਜਿਹੜਾ ਵੀ ਘੋੜਾ ਛੱਡੋਗੇ ਉੱਦਾਂ ਦਾ ਰਿਜ਼ਲਟ ਦਿੰਦੀ ਆ ਘੋੜੀ। ਬਹੁਤ ਚੰਗੇ ਬੱਚੇ ਪੈਦਾ ਕੀਤੇ ਇਹ ਤੋਂ ਪਹਿਲਾਂ ਇਹਨੇ। ਤੇ ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਤੁਸੀਂ ਬਾਈ ਤੋਂ ਕਾਲ ਕਰਕੇ ਲੈ ਸਕਦੇ ਹੋ, ਪੁਰਾਣੇ ਰਿਜ਼ਲਟ ਦੇਖ ਸਕਦੇ ਹੋ। ਤੇ ਏਰੀਆ ਬਾਈ ਯਾਰ ਕਹਿੰਦਾ ਪਟਿਆਲਾ ਤੇ ਮੁੱਲ ਮਾਲਕ ਵੀਰ ਇਹਦਾ ਕਰਦੇ ਦੋ ਲੱਖ ਦਸ ਹਜ਼ਾਰ ਰੁਪਈਆ। ਦੁਬਾਰਾ ਫੇਰ ਦੱਸ ਦਿੰਦੇ ਆ, ਛੇ ਸਾਲ ਉਮਰ ਆ, ਇਕਾਹਠ ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ, ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਮਾਰਵਾੜੀ ਘੋੜੇ ਤੋਂ। ਏਰੀਆ ਬਾਈ ਯਾਰ ਕਹਿੰਦਾ ਪਟਿਆਲਾ ਤੇ ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਤੇ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਫ੍ਰੀ ਵਿੱਚ ਐਡ ਕਰਵਾਉਣ ਲਈ ਆਹ ਨੰਬਰ ਤੇ ਕਰੋ ਸੰਪਰਕ। ਵੀਡੀਓ ਦੇਖਣ ਲਈ ਧੰਨਵਾਦ ਜੀ।